ਪੰਜਾਬ ਦੇ ਮਸ਼ਹੂਰ ਗਾਇਕ R Nait ਨੂੰ ਧਮਕੀਆਂ ਮਿਲ ਰਹੀਆਂ। ਧਮਕੀਆਂ ਦੇ ਵਿੱਚ ਇਹ ਕਿਹਾ ਜਾ ਰਿਹਾ ਕਿ ਦੋ ਕਰੋੜ ਰੁਪਇਆ ਦੇ ਦੇ, ਨਹੀਂ ਤਾਂ ਤੇਰਾ ਸਭ ਕੁਝ ਖਤਮ ਕਰ ਦਾਂਗੇ। ਪਰਿਵਾਰ ਤੋਂ ਲੈ ਕੇ ਉਸ ਨੂੰ ਪਰਸਨਲ ਧਮਕੀਆਂ ਤੱਕ ਆ ਰਹੀਆਂ। WhatsApp ਕਾਲ ਕੋਈ ਕਰ ਰਿਹਾ ਔਰ ਦੱਸਿਆ ਜਾ ਰਿਹਾ ਕਿ ਇਹ ਇੰਗਲੈਂਡ ਦਾ ਨੰਬਰ ਹੈ। ਫਿਲਹਾਲ ਉਹਦੀ ਟੀਮ ਕਹਿੰਦੀ ਹੈ ਕਿ ਪਿਛਲੇ ਸਾਲ, ਮਤਲਬ ਇੱਕ ਸਾਲ ਤੋਂ ਲਗਾਤਾਰ ਇਹ ਧਮਕੀਆਂ ਦਾ ਦੌਰ ਜਾਰੀ ਹੈ, ਪਰ ਫਿਲਹਾਲ ਹੁਣ ਅੱਕ ਕੇ ਉਹਨਾਂ ਨੇ ਰਿਪੋਰਟ ਕਰ ਦਿੱਤੀ ਹੈ, ਐਫ ਆਈ ਆਰ ਦਰਜ ਕਰ ਲਈ ਹੈ। ਪਰ ਸਵਾਲ ਇਹ ਖੜਾ ਹੁੰਦਾ ਹੈ ਕਿ ਪੰਜਾਬ ਦੇ ਬਹੁਤੇ ਸਿੰਗਰਾਂ ਨੂੰ ਧਮਕੀਆਂ ਮਿਲਦੀਆਂ ਨੇ, ਫਿਰੌਤੀਆਂ ਮੰਗੀਆਂ ਜਾਂਦੀਆਂ ਨੇ ਔਰ ਜੇਕਰ ਨਹੀਂ ਦਿੰਦੇ ਤਾਂ ਫਿਰ ਉਹਨਾਂ ਨੂੰ ਇਹ ਧਮਕਾਇਆ ਜਾਂਦਾ ਕਿ ਤੁਹਾਡੇ ਨਾਲ ਕਦੇ ਸਿੱਧੂ ਮੂਸੇਵਾਲੇ ਵਾਂਗ ਜਾਂ ਫਿਰ ਕਦੇ ਕਿਸੇ ਹੋਰ ਸਿੰਗਰ ਵਾਂਗ ਜਾਂ ਫਿਰ ਚੰਡੀਗੜ੍ਹ ਦੇ ਵਿੱਚ ਘੇਰ ਕੇ ਤੁਹਾਨੂੰ ਗੋਲੀਆਂ ਮਾਰ ਦਿੱਤੀਆਂ ਜਾਣਗੀਆਂ। ਸੋ ਸਵਾਲ ਲਾਅ ਐਂਡ ਆਰਡਰ ਦੇ ਉੱਤੇ। ਫਿਲਹਾਲ ਐਫ ਆਈ ਆਰ ਹੋ ਗਈ ਹੈ, ਇਨਵੈਸਟੀਗੇਸ਼ਨ ਜਾਰੀ ਹੈ, ਪਰ ਧਮਕੀਆਂ ਦਾ ਦੌਰ ਵੀ ਜਾਰੀ ਹੈ। ਤਕਰੀਬਨ ਤਕਰੀਬਨ ਚਾਹੇ ਕੋਈ ਉੱਭਰ ਕੇ ਸਾਹਮਣੇ ਆਵੇ ਨਾ ਆਵੇ, ਪਰ ਹਰ ਸਿੰਗਰ ਨੂੰ ਇਹ ਸਾਰਾ ਕੁਝ ਭੁਗਤਣਾ ਪੈ ਰਿਹਾ। ਫਿਲਹਾਲ ਆਰਨੇ ਦੀ ਟੀਮ ਨੇ ਐਫ ਆਈ ਆਰ ਕਰਵਾਈ ਹੈ ਔਰ ਕਿਹਾ ਕਿ ਪਿਛਲੇ ਕਈ ਦਿਨਾਂ ਤੋਂ ਇਹ ਕਾਲਸ ਬਹੁਤ ਰੈਂਡਮ ਹੋ ਗਈਆਂ ਔਰ ਕਦੇ ਇੱਕ ਕਰੋੜ, ਕਦੇ ਦੋ ਕਰੋੜ ਰੁਪਇਆ ਮੰਗਿਆ ਜਾਂਦਾ। ਫਿਲਹਾਲ ਜਿਹੜੀ ਹੁਣ ਧਮਕੀ ਆਈ ਉਹਦੇ ਵਿੱਚ ਦੋ ਕਰੋੜ ਰੁਪਇਆ ਮੰਗਿਆ ਗਿਆ। ਪੰਜਾਬ ਦੇ ਮਸ਼ਹੂਰ ਗਾਇਕ R Nait ਨੂੰ ਧਮਕੀਆਂ ਮਿਲ ਰਹੀਆਂ। ਧਮਕੀਆਂ ਦੇ ਵਿੱਚ ਇਹ ਕਿਹਾ ਜਾ ਰਿਹਾ ਕਿ ਦੋ ਕਰੋੜ ਰੁਪਇਆ ਦੇ ਦੇ, ਨਹੀਂ ਤਾਂ ਤੇਰਾ ਸਭ ਕੁਝ ਖਤਮ ਕਰ ਦਾਂਗੇ। ਪਰਿਵਾਰ ਤੋਂ ਲੈ ਕੇ ਉਸ ਨੂੰ ਪਰਸਨਲ ਧਮਕੀਆਂ ਤੱਕ ਆ ਰਹੀਆਂ। WhatsApp ਕਾਲ ਕੋਈ ਕਰ ਰਿਹਾ ਔਰ ਦੱਸਿਆ ਜਾ ਰਿਹਾ ਕਿ ਇਹ ਇੰਗਲੈਂਡ ਦਾ ਨੰਬਰ ਹੈ। ਫਿਲਹਾਲ ਉਹਦੀ ਟੀਮ ਕਹਿੰਦੀ ਹੈ ਕਿ ਪਿਛਲੇ ਸਾਲ, ਮਤਲਬ ਇੱਕ ਸਾਲ ਤੋਂ ਲਗਾਤਾਰ ਇਹ ਧਮਕੀਆਂ ਦਾ ਦੌਰ ਜਾਰੀ ਹੈ, ਪਰ ਫਿਲਹਾਲ ਹੁਣ ਅੱਕ ਕੇ ਉਹਨਾਂ ਨੇ ਰਿਪੋਰਟ ਕਰ ਦਿੱਤੀ ਹੈ, ਐਫ ਆਈ ਆਰ ਦਰਜ ਕਰ ਲਈ ਹੈ। ਪਰ ਸਵਾਲ ਇਹ ਖੜਾ ਹੁੰਦਾ ਹੈ ਕਿ ਪੰਜਾਬ ਦੇ ਬਹੁਤੇ ਸਿੰਗਰਾਂ ਨੂੰ ਧਮਕੀਆਂ ਮਿਲਦੀਆਂ ਨੇ, ਫਿਰੌਤੀਆਂ ਮੰਗੀਆਂ ਜਾਂਦੀਆਂ ਨੇ ਔਰ ਜੇਕਰ ਨਹੀਂ ਦਿੰਦੇ ਤਾਂ ਫਿਰ ਉਹਨਾਂ ਨੂੰ ਇਹ ਧਮਕਾਇਆ ਜਾਂਦਾ ਕਿ ਤੁਹਾਡੇ ਨਾਲ ਕਦੇ ਸਿੱਧੂ ਮੂਸੇਵਾਲੇ ਵਾਂਗ ਜਾਂ ਫਿਰ ਕਦੇ ਕਿਸੇ ਹੋਰ ਸਿੰਗਰ ਵਾਂਗ ਜਾਂ ਫਿਰ ਚੰਡੀਗੜ੍ਹ ਦੇ ਵਿੱਚ ਘੇਰ ਕੇ ਤੁਹਾਨੂੰ ਗੋਲੀਆਂ ਮਾਰ ਦਿੱਤੀਆਂ ਜਾਣਗੀਆਂ। ਸੋ ਸਵਾਲ ਲਾਅ ਐਂਡ ਆਰਡਰ ਦੇ ਉੱਤੇ। ਫਿਲਹਾਲ ਐਫ ਆਈ ਆਰ ਹੋ ਗਈ ਹੈ, ਇਨਵੈਸਟੀਗੇਸ਼ਨ ਜਾਰੀ ਹੈ, ਪਰ ਧਮਕੀਆਂ ਦਾ ਦੌਰ ਵੀ ਜਾਰੀ ਹੈ। ਤਕਰੀਬਨ ਤਕਰੀਬਨ ਚਾਹੇ ਕੋਈ ਉੱਭਰ ਕੇ ਸਾਹਮਣੇ ਆਵੇ ਨਾ ਆਵੇ, ਪਰ ਹਰ ਸਿੰਗਰ ਨੂੰ ਇਹ ਸਾਰਾ ਕੁਝ ਭੁਗਤਣਾ ਪੈ ਰਿਹਾ। ਫਿਲਹਾਲ ਆਰਨੇ ਦੀ ਟੀਮ ਨੇ ਐਫ ਆਈ ਆਰ ਕਰਵਾਈ ਹੈ ਔਰ ਕਿਹਾ ਕਿ ਪਿਛਲੇ ਕਈ ਦਿਨਾਂ ਤੋਂ ਇਹ ਕਾਲਸ ਬਹੁਤ ਰੈਂਡਮ ਹੋ ਗਈਆਂ ਔਰ ਕਦੇ ਇੱਕ ਕਰੋੜ, ਕਦੇ ਦੋ ਕਰੋੜ ਰੁਪਇਆ ਮੰਗਿਆ ਜਾਂਦਾ। ਫਿਲਹਾਲ ਜਿਹੜੀ ਹੁਣ ਧਮਕੀ ਆਈ ਉਹਦੇ ਵਿੱਚ ਦੋ ਕਰੋੜ ਰੁਪਇਆ ਮੰਗਿਆ ਗਿਆ।